ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਇੱਕ ਵਾਰ ਫਿਰ ਤੋਂ ਮੇਰੇ ਚੈਨਲ Sahil Sounds ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਆਪਣਾ ਅੱਜ ਦਾ ਟੌਪਿਕ ਹੈ ਰਾਗ ਦੀਆਂ ਜਾਤੀਆਂ। ਅੱਜ ਆਪਾਂ ਪੜਾਂਗੇ ਜਾਤੀ ਕੀ ਹੁੰਦੀ ਹੈ, ਕਿੰਨੇ ਪ੍ਰਕਾਰ ਦੀਆਂ ਜਾਤੀਆਂ ਮੰਨੀਆਂ ਗਈਆਂ ਹਨ। ਤਾਂ ਚਲੋ ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ ਰਾਗ ਦੀਆਂ ਜਾਤੀਆਂ। ਰਾਗ ਦੀ ਜਾਤੀ ਤੋਂ ਭਾਵ ਰਾਗ ਵਿੱਚ ਲੱਗਣ ਵਾਲੇ ਸਵਰਾਂ ਦੀ ਗਿਣਤੀ ਤੋਂ ਹੁੰਦਾ ਹੈ। ਹਾਂਜੀ, ਕਹਿੰਦੇ ਰਾਗ ਦੀ ਜਾਤੀ ਤੋਂ ਭਾਵ ਕੀ ਹੈ ਕਿ ਰਾਗ ਦੇ ਵਿੱਚ ਕਿੰਨੇ ਸਵਰ ਯੂਜ਼ ਹੋ ਰਹੇ ਹਨ ਜਾਂ ਰਾਗ ਵਿੱਚ ਲੱਗਣ ਵਾਲੇ ਸਵਰਾਂ ਦੀ ਗਿਣਤੀ ਕਿੰਨੀ ਹੈ, ਉਸਦੇ ਅਕੋਰਡਿੰਗ ਹੀ ਰਾਗ ਦੀ ਜਿਹੜੀ ਜਾਤੀ ਆ ਉਹ ਤੈਅ ਹੁੰਦੀ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਰਾਗ ਦੇ ਨਿਯਮਾਂ ਅਨੁਸਾਰ ਰਾਗ ਵਿੱਚ ਘੱਟ ਤੋਂ ਘੱਟ 5 ਅਤੇ ਵੱਧ ਤੋਂ ਵੱਧ 7 ਸਵਰ ਪ੍ਰਯੋਗ ਹੋ ਸਕਦੇ ਹਨ। ਹਾਂਜੀ, ਕਹਿੰਦੇ ਕਿ ਰਾਗ ਦੇ ਵਿੱਚ ਰਾਗ ਦੇ ਨਿਯਮਾਂ ਅਨੁਸਾਰ ਘੱਟ ਤੋਂ ਘੱਟ ਆਪਾਂ 5 ਸਵਰ ਯੂਜ਼ ਕਰਦੇ ਹਾਂ ਤੇ ਵੱਧ ਤੋਂ ਵੱਧ 7 ਸਵਰ ਯੂਜ਼ ਕਰ ਸਕਦੇ ਹਾਂ। ਕਹਿਣ ਦਾ ਭਾਵ ਹੈ ਕਿ ਹਰੇਕ ਰਾਗ ਵਿੱਚ ਲੱਗਣ ਵਾਲੇ ਸਵਰਾਂ ਦੀ ਗਿਣਤੀ ਭਿੰਨ-ਭਿੰਨ ਹੁੰਦੀ ਹੈ। ਰਾਗ ਦੀ ਜਾਤੀ ਤੋਂ ਪਤਾ ਇਹ ਲੱਗ ਜਾਂਦਾ ਹੈ ਕਿ ਕਿਸੇ ਰਾਗ ਵਿੱਚ ਕਿਤਨੇ ਸਵਰਾਂ ਦਾ ਪ੍ਰਯੋਗ ਹੋ ਰਿਹਾ ਹੈ। ਰਾਗ ਵਿੱਚ ਲੱਗਣ ਵਾਲੇ ਸਵਰਾਂ ਦੀ ਗਿਣਤੀ ਦੇ ਆਧਾਰ 'ਤੇ ਰਾਗ ਦੀਆਂ ਤਿੰਨ ਜਾਤੀਆਂ ਮੰਨੀਆਂ ਗਈਆਂ ਹਨ। ਹਾਂਜੀ, ਕਹਿੰਦੇ ਕਿ ਜਿਹੜੇ ਰਾਗ ਆ ਉਹਨਾਂ ਵਿੱਚ ਜਿਹੜੇ ਸਵਰ ਆ ਉਹਨਾਂ ਦੀ ਗਿਣਤੀ ਅਲੱਗ-ਅਲੱਗ ਆ, ਵੀ ਕਿਸੇ ਰਾਗ 'ਚ 5 ਲੱਗਦੇ ਆ, ਕਿਸੇ 'ਚ 7 ਲੱਗਦੇ ਆ, ਕਿਸੇ 'ਚ 6 ਲੱਗਦੇ ਆ। ਅਤੇ ਇਹੀ ਪਤਾ ਲਗਾਉਣ ਲਈ ਜਿਹੜੀ ਹੈ ਜਾਤੀ ਹੈ ਇਸ ਦਾ ਨਿਰਮਾਣ ਹੋਇਆ ਹੈ। ਕਿਸੇ ਰਾਗ ਦੀ ਜਾਤੀ ਤੋਂ ਇਹ ਪਤਾ ਲੱਗ ਜਾਂਦਾ ਕਿ ਉਸ ਰਾਗ ਵਿੱਚ ਕਿੰਨੇ ਸਵਰ ਪ੍ਰਯੋਗ ਹੋ ਰਹੇ ਹਨ। ਅਤੇ ਕਹਿੰਦੇ ਰਾਗ ਵਿੱਚ ਲੱਗਣ ਵਾਲੇ ਸਵਰਾਂ ਦੀ ਗਿਣਤੀ ਦੇ ਆਧਾਰ 'ਤੇ ਅੱਗੇ ਜਾਤੀਆਂ ਤਿੰਨ ਪ੍ਰਕਾਰ ਦੀਆਂ ਮੰਨੀਆਂ ਗਈਆਂ ਹਨ। ਪਹਿਲੀ ਜਾਤੀ ਹੈ ਸੰਪੂਰਨ। ਸੰਪੂਰਨ ਦੇ ਵਿੱਚ ਹੁੰਦਾ 7 ਸਵਰ, ਜਦੋਂ ਸਾਰੇ ਯੂਜ਼ ਕਰ ਲਿਆ ਆਪਾਂ ਤਾਂ ਉਹ ਹੋ ਜਾਂਦੀ ਹੈ ਸੰਪੂਰਨ। ਅਗਲਾ ਹੈ ਸ਼ਾੜਵ। ਸ਼ਾੜਵ ਦੇ ਵਿੱਚ ਆਪਾਂ ਜਦੋਂ ਰਾਗ ਦੇ ਵਿੱਚ 6 ਸਵਰ ਹੀ ਵਰਤੋਂ ਕੀਤੀ ਜਾਂਦੀ ਹੈ 6 ਸਵਰਾਂ ਦੀ, ਤਾਂ ਆਪਾਂ ਉਹਨੂੰ ਕਹਿੰਦੇ ਹਾਂ ਸ਼ਾੜਵ। ਉਸ ਤੋਂ ਬਾਅਦ ਹੈ ਔੜਵ। ਔੜਵ ਦੇ ਵਿੱਚ ਜਦੋਂ ਅਸੀਂ ਇੱਕ ਰਾਗ ਦੇ ਵਿੱਚ 5 ਸਵਰਾਂ ਦੀ ਵਰਤੋਂ ਕਰਦੇ ਹਾਂ ਤਾਂ ਉਹਨੂੰ ਕਹਿੰਦੇ ਹਾਂ ਆਪਾਂ ਔੜਵ। ਹਾਂਜੀ, ਅੱਗੇ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਆ ਗਿਆ ਸੰਪੂਰਨ। ਹਾਂਜੀ, ਜਿਸ ਰਾਗ ਵਿੱਚ 7 ਸਵਰਾਂ ਦਾ ਪ੍ਰਯੋਗ ਹੋਵੇ, ਅਰਥਾਤ ਕੋਈ ਵੀ ਸਵਰ ਵਰਜਿਤ ਨਾ ਹੋਵੇ, ਉਸਨੂੰ ਸੰਪੂਰਨ ਜਾਤੀ ਦਾ ਰਾਗ ਕਹਿੰਦੇ ਹਨ। ਹਾਂਜੀ, ਇਹ ਬਿਲਕੁਲ ਆਸਾਨ ਹੈ। ਕਹਿੰਦੇ ਜਿਸ ਰਾਗ ਵਿੱਚ 7 ਸਵਰਾਂ ਦਾ ਪ੍ਰਯੋਗ ਹੋਵੇ ਉਸਨੂੰ ਅਸੀਂ ਕਹਿੰਦੇ ਹਾਂ ਸੰਪੂਰਨ ਜਾਤੀ, ਜਿਸ ਵਿੱਚ ਕੋਈ ਵੀ ਸਵਰ ਵਰਜਿਤ ਨਾ ਹੋਵੇ। ਜਿਵੇਂ ਇਹਦੇ ਕੁਝ ਉਦਾਹਰਨਾਂ ਦਿੱਤੀਆਂ ਕੁਝ ਰਾਗਾਂ ਦੀਆਂ, ਜਿਵੇਂ ਯਮਨ, ਬਿਲਾਵਲ ਅਤੇ ਭੈਰਵੀ। ਇਹ ਕੁਝ ਇਹੋ ਜਿਹੇ ਰਾਗ ਆ ਜਿਨ੍ਹਾਂ ਵਿੱਚ 7 ਸਵਰਾਂ ਦਾ ਪ੍ਰਯੋਗ ਹੁੰਦਾ ਹੈ। ਅਗਲੀ ਆਪਣੇ ਕੋਲ ਆ ਗਈ ਜੀ ਸ਼ਾੜਵ। ਜਿਸ ਰਾਗ ਵਿੱਚ 6 ਸਵਰਾਂ ਦਾ ਪ੍ਰਯੋਗ ਹੋਵੇ, ਅਰਥਾਤ ਕੋਈ ਇੱਕ ਸਵਰ ਵਰਜਿਤ ਹੋਵੇ, ਉਸਨੂੰ ਸ਼ਾੜਵ ਜਾਤੀ ਰਾਗ ਕਹਿੰਦੇ ਹਨ। ਹਾਂਜੀ, ਸ਼ਾੜਵ ਜਾਤੀ ਉਹ ਹੁੰਦੀ ਹੈ ਜਿਸ ਵਿੱਚ ਕਹਿੰਦੇ 6 ਸਵਰਾਂ ਦਾ ਪ੍ਰਯੋਗ ਹੋਵੇ ਤੇ ਜਿਸ ਵਿੱਚ ਕੋਈ ਇੱਕ ਸਵਰ, ਜਦੋਂ ਇੱਕ ਸਵਰ ਵਰਜਿਤ ਹੁੰਦਾ ਤਾਂ ਉਹ ਸ਼ਾੜਵ ਜਾਤੀ ਕਹਾਉਂਦੀ ਹੈ। ਜਿਵੇਂ ਕੁਝ ਰਾਗ ਦਿੱਤੇ ਆ, ਜਿਵੇਂ ਕਿ ਮਾਰਵਾ, ਪੂਰੀਆ, ਸੋਹਣੀ ਆਦਿ।
ਅਗਲਾ ਆ ਗਿਆ ਜੀ ਆਪਣਾ ਔੜਵ। ਜਿਸ ਰਾਗ ਵਿੱਚ ਕੋਈ ਦੋ ਸਵਰ ਵਰਜਿਤ ਕਰਕੇ ਕੇਵਲ ਪੰਜ ਸਵਰਾਂ ਦਾ ਪ੍ਰਯੋਗ ਕੀਤਾ ਜਾਵੇ, ਉਸ ਨੂੰ ਔੜਵ ਜਾਤੀ ਰਾਗ ਜਾਂ ਔੜਵ ਜਾਤੀ ਦਾ ਰਾਗ ਕਹਿੰਦੇ ਹਨ। ਹਾਂਜੀ, ਕਹਿੰਦੇ ਜਿਹੜੇ ਰਾਗ ਵਿੱਚ ਪੰਜ ਸਵਰਾਂ ਦਾ ਪ੍ਰਯੋਗ ਕੀਤਾ ਜਾਵੇ, ਭਾਵ ਕਿ ਦੋ ਸਵਰ ਵਰਜਿਤ ਹੋਣ, ਤਾਂ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਔੜਵ ਜਾਤੀ ਦਾ ਰਾਗ। ਇਹਦੀਆਂ ਉਦਾਹਰਨਾਂ ਦਿੱਤੀਆਂ, ਜਿਵੇਂ ਕਿ ਰਾਗ ਭੋਪਾਲੀ ਹੈ, ਦੇਸਕਾਰ, ਦੁਰਗਾ, ਮਾਲਕੌਂਸ ਆਦਿ। ਹਾਂਜੀ, ਅੱਗੇ ਪੜ੍ਹਦੇ ਹਾਂ। ਇੱਥੇ ਇਸ ਗੱਲ ਦਾ ਧਿਆਨ ਰਹਿਣਾ ਚਾਹੀਦਾ ਹੈ ਕਿ ਕਿਸੇ ਰਾਗ ਵਿੱਚ ਸਾ ਸਵਰ ਕਦੇ ਵੀ ਵਰਜਿਤ ਨਹੀਂ ਹੋ ਸਕਦਾ। ਹਾਂਜੀ, ਜਦੋਂ ਆਪਾਂ ਰਾਗ ਦੇ ਨਿਯਮ ਪੜ੍ਹਦੇ ਹਾਂ ਤਾਂ ਉਹਦੇ 'ਚ ਇਹ ਗੱਲ ਲਿਖੀ ਹੁੰਦੀ ਹੈ ਕਿ ਕਿਸੇ ਵੀ ਰਾਗ ਦੇ ਵਿੱਚ ਜਿਹੜਾ ਸਾ ਸਵਰ ਹੈ, ਸ਼ੜਜ, ਉਹ ਕਦੇ ਵੀ ਵਰਜਿਤ ਨਹੀਂ ਹੋ ਸਕਦਾ, ਕਿਉਂਕਿ ਸਾ ਸਵਰ ਰਾਗ ਦਾ ਆਧਾਰ ਸਵਰ ਹੈ। ਹਿੰਦੁਸਤਾਨੀ ਸੰਗੀਤ ਪੱਧਤੀ ਦੇ ਸਾਰੇ ਰਾਗ ਰਾਗ ਦੀਆਂ ਉਪਰੋਕਤ ਤਿੰਨ ਜਾਤੀਆਂ ਦੇ ਅੰਤਰਗਤ ਨਹੀਂ ਆ ਸਕਦੇ। ਹਾਂਜੀ, ਕਹਿੰਦੇ ਜਿਹੜੇ ਹਿੰਦੁਸਤਾਨੀ ਪੱਧਤੀ ਦੇ ਸਾਰੇ ਰਾਗ ਆ, ਉਹ ਲਗਭਗ ਇਹ ਤਿੰਨੇ ਜਾਤੀਆਂ ਦੇ ਅੰਡਰ ਨਹੀਂ ਆ ਸਕਦੇ। ਰਾਗ ਦੇ ਨਿਯਮਾਂ ਅਨੁਸਾਰ ਰਾਗ ਵਿੱਚ ਅਰੋਹ ਅਤੇ ਅਵਰੋਹ ਦੋਨਾਂ ਦਾ ਮਹੱਤਵ ਹੈ ਅਤੇ ਦੋਨਾਂ ਦਾ ਹੋਣਾ ਜ਼ਰੂਰੀ ਮੰਨਿਆ ਗਿਆ ਹੈ। ਬਹੁਤ ਘੱਟ ਰਾਗ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਅਰੋਹ ਅਵਰੋਹ ਦੋਵਾਂ ਵਿੱਚ 7-7, 6-6 ਜਾਂ 5-5 ਸਵਰ ਪ੍ਰਯੋਗ ਹੁੰਦੇ ਹਨ। ਆਮ ਤੌਰ 'ਤੇ ਰਾਗਾਂ ਦੇ ਅਰੋਹ ਅਤੇ ਅਵਰੋਹ ਵਿੱਚ ਲੱਗਣ ਵਾਲੇ ਸਵਰਾਂ ਦੀ ਗਿਣਤੀ ਭਿੰਨ-ਭਿੰਨ ਹੁੰਦੀ ਹੈ। ਅਰੋਹ ਵਿੱਚ ਲੱਗਣ ਵਾਲੇ ਸਵਰਾਂ ਦੀ ਭਿੰਨ-ਭਿੰਨ ਗਿਣਤੀ ਦੇ ਆਧਾਰ 'ਤੇ ਕਈ ਹੋਰ ਜਾਤੀਆਂ ਦਾ ਨਿਰਮਾਣ ਹੋ ਜਾਂਦਾ ਹੈ। ਇਸ ਲਈ ਅਸੀਂ ਉਪਰੋਕਤ ਤਿੰਨ ਮੁੱਖ ਜਾਤੀਆਂ ਵਿੱਚੋਂ ਹਰੇਕ ਦੀਆਂ ਤਿੰਨ-ਤਿੰਨ ਉਪਜਾਤੀਆਂ ਮੰਨ ਲਈਆਂ ਹਨ, ਜੋ ਕਿ ਇਸ ਤਰ੍ਹਾਂ ਹਨ। ਹਾਂਜੀ, ਹੁਣ ਕਹਿੰਦੇ ਕਿ ਵੀ ਹਰੇਕ ਰਾਗ ਦੇ ਵਿੱਚ ਐਂ ਤਾਂ ਹੋ ਨਹੀਂ ਸਕਦਾ ਵੀ ਉਹਦੇ ਅਰੋਹ ਵਿੱਚ ਵੀ ਸੱਤ ਸਵਰ ਹੋਣ ਤੇ ਅਵਰੋਹ ਵਿੱਚ ਵੀ ਸੱਤ ਸਵਰ ਹੋਣ। ਤਾਂ ਕੁਝ ਕੁ ਰਾਗ ਇਹੋ ਜਿਹੇ ਹੈਗੇ ਆ ਵੀ ਜਿਹਦੇ ਅਰੋਹ ਵਿੱਚ ਸੱਤ ਸਵਰ ਅਤੇ ਅਵਰੋਹ ਦੇ ਵਿੱਚ, ਠੀਕ ਹੈ, ਵੀ 7 7, 5 5, 6 6 ਇੱਦਾਂ ਹੋਣ। ਤਾਂ ਕਹਿੰਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਗੇ ਜਿਹੜੀਆਂ ਤਿੰਨ ਜਾਤੀਆਂ ਸੀਗੀਆਂ, ਸੰਪੂਰਨ, ਸ਼ਾੜਵ ਤੇ ਔੜਵ, ਇਹਨਾਂ ਦੀਆਂ ਅੱਗੇ ਤਿੰਨ ਤਿੰਨ ਉਪਜਾਤੀਆਂ ਹੋਰ ਬਣ ਗਈਆਂ। ਹਾਂਜੀ, ਸੰਪੂਰਨ ਦੀਆਂ ਜਿਵੇਂ ਪਹਿਲੀ ਕਿਹੜੀ ਬਣ ਗਈ? ਸੰਪੂਰਨ ਸੰਪੂਰਨ, ਮਤਲਬ ਅਰੋਹ ਦੇ ਵਿੱਚ ਵੀ ਸੱਤ ਸਵਰ, ਅਵਰੋਹ ਦੇ ਵਿੱਚ ਵੀ ਸੱਤ। ਅਗਲੀ ਬਣ ਗਈ ਸੰਪੂਰਨ ਸ਼ਾੜਵ, ਮਤਲਬ ਅਰੋਹ ਦੇ ਵਿੱਚ ਤਾਂ ਸੱਤ ਸਵਰ ਲੱਗਣਗੇ, ਪਰ ਅਵਰੋਹ ਦੇ ਵਿੱਚ ਕਿੰਨੇ ਲੱਗਣਗੇ? 6 ਸਵਰ। ਉਸ ਤੋਂ ਬਾਅਦ ਆ ਗਈ ਸੰਪੂਰਨ ਔੜਵ, ਮਤਲਬ ਅਵਰੋਹ ਦੇ ਵਿੱਚ, ਸੌਰੀ, ਅਰੋਹ ਦੇ ਵਿੱਚ ਸੱਤ ਸਵਰ ਤੇ ਅਵਰੋਹ ਦੇ ਵਿੱਚ ਪੰਜ ਸਵਰ। ਉਸ ਤੋਂ ਬਾਅਦ ਅਗਲੀ ਜਾਤੀ ਆ ਗਈ ਆਪਣੀ ਸ਼ਾੜਵ ਜਾਤੀ। ਸ਼ਾੜਵ ਦੇ ਵਿੱਚ ਫੇਰ ਅੱਗੇ ਤਿੰਨ ਉਪਜਾਤੀਆਂ ਆ ਗਈਆਂ। ਪਹਿਲੀ ਸ਼ਾੜਵ ਸੰਪੂਰਨ, ਮਤਲਬ ਕਿ ਅਰੋਹ ਦੇ ਵਿੱਚ 6 ਸਵਰ, ਅਵਰੋਹ ਦੇ ਵਿੱਚ 7। ਮੁੜ ਕੇ ਅਗਲੀ ਆ ਗਈ ਸ਼ਾੜਵ ਸ਼ਾੜਵ, ਮਤਲਬ ਅਰੋਹ ਦੇ ਵਿੱਚ ਵੀ 6 ਸਵਰ ਤੇ ਅਵਰੋਹ ਦੇ ਵਿੱਚ ਵੀ 6 ਸਵਰ। ਅਗਲੀ ਆ ਗਈ ਸ਼ਾੜਵ ਤੇ ਔੜਵ, ਮਤਲਬ ਅਰੋਹ ਦੇ ਵਿੱਚ 6 ਸਵਰ ਤੇ ਅਵਰੋਹ ਦੇ ਵਿੱਚ 5 ਸਵਰ।
ਤੇ ਆਪਣੀ ਤੀਜੀ ਜਾਤੀ ਆ ਗਈ ਔੜਵ। ਸਭ ਤੋਂ ਇਹਦੀ ਪਹਿਲੀ ਉਪਜਾਤੀ ਆ ਗਈ ਔੜਵ ਸੰਪੂਰਨ, ਮਤਲਬ ਕਿ ਅਰੋਹ ਦੇ ਵਿੱਚ 5 ਸਵਰ ਲੱਗਣਗੇ ਤੇ ਅਵਰੋਹ ਦੇ ਵਿੱਚ 7 ਸਵਰ ਲੱਗਣਗੇ। ਉਸੇ ਤਰ੍ਹਾਂ ਹੀ ਅਗਲੀ ਦੇ ਵਿੱਚ ਅਰੋਹ ਦੇ ਵਿੱਚ 5 ਸਵਰ ਲੱਗਣਗੇ, ਅਵਰੋਹ ਦੇ ਵਿੱਚ 6 ਲੱਗਣਗੇ ਅਤੇ ਤੀਸਰੀ ਦੇ ਵਿੱਚ ਅਰੋਹ ਦੇ ਵਿੱਚ ਵੀ 5 ਸਵਰ ਅਤੇ ਅਵਰੋਹ ਦੇ ਵਿੱਚ ਵੀ 5 ਸਵਰ ਲੱਗਣਗੇ। ਹਾਂਜੀ, ਅੱਗੇ ਪੜ੍ਹਦੇ ਹਾਂ ਇਹਨਾਂ ਬਾਰੇ। ਸਭ ਤੋਂ ਪਹਿਲਾਂ ਸੰਪੂਰਨ ਸੰਪੂਰਨ ਜਾਤੀ। ਜਿਸ ਰਾਗ ਦੇ ਅਰੋਹ ਅਤੇ ਅਵਰੋਹ ਦੋਹਾਂ ਵਿੱਚ 7-7 ਸਵਰ ਪ੍ਰਯੋਗ ਹੁੰਦੇ ਹਨ, ਉਸ ਨੂੰ ਸੰਪੂਰਨ ਜਾਤੀ ਦਾ ਰਾਗ ਕਿਹਾ ਜਾਂਦਾ ਹੈ। ਅੱਗੇ ਕੁਝ ਉਦਾਹਰਨਾਂ ਦਿੱਤੀਆਂ, ਜਿਵੇਂ ਕਿ ਰਾਗ ਬਿਲਾਵਲ ਭੈਰਵੀ। ਇਸ ਦੇ ਅਰੋਹ ਵਿੱਚ ਵੀ 7 ਸਵਰ ਲੱਗਣਗੇ ਤੇ ਅਵਰੋਹ ਦੇ ਵਿੱਚ ਵੀ 7 ਸਵਰ ਲੱਗਣਗੇ, ਕੋਈ ਸਵਰ ਵਰਜਿਤ ਨਹੀਂ ਹੋਵੇਗਾ। ਅਗਲੀ ਜਾਤੀ ਆ ਗਈ ਸੰਪੂਰਨ ਸ਼ਾੜਵ। ਜਿਸ ਰਾਗ ਦੇ ਅਰੋਹ ਵਿੱਚ 7 ਸਵਰ ਅਤੇ ਅਵਰੋਹ ਵਿੱਚ 6 ਸਵਰਾਂ ਦਾ ਪ੍ਰਯੋਗ ਹੋਵੇ, ਉਸ ਨੂੰ ਸੰਪੂਰਨ ਸ਼ਾੜਵ ਜਾਤੀ ਦਾ ਰਾਗ ਕਿਹਾ ਜਾਂਦਾ ਹੈ, ਜਿਵੇਂ ਕਿ ਦਰਬਾਰੀ ਹੋ ਗਿਆ। ਠੀਕ ਹੈ। ਉਸ ਤੋਂ ਬਾਅਦ ਅਗਲੀ ਆ ਗਈ ਸੰਪੂਰਨ ਔੜਵ। ਜਿਸ ਰਾਗ ਦੇ ਅਰੋਹ ਵਿੱਚ 7 ਸਵਰ ਪਰ ਅਵਰੋਹ ਵਿੱਚ 5 ਸਵਰਾਂ ਦਾ ਪ੍ਰਯੋਗ ਹੋਵੇ, ਉਸ ਨੂੰ ਸੰਪੂਰਨ ਔੜਵ ਜਾਤੀ ਦਾ ਰਾਗ ਕਿਹਾ ਜਾਂਦਾ ਹੈ ਜਾਂ ਰਾਗ ਕਹਾਏਗਾ। ਹਾਂਜੀ, ਇਹ ਤਾਂ ਹੋ ਗਈ ਆਪਣੀ ਜਿਹੜੀ ਸੰਪੂਰਨ ਜਾਤੀ ਆ ਉਹਦੀਆਂ ਤਿੰਨ ਉਪਜਾਤੀਆਂ ਕੰਪਲੀਟ। ਅੱਗੇ ਆ ਗਈ ਆਪਣੀ ਸ਼ਾੜਵ ਜਾਤੀ। ਹਾਂਜੀ, ਸਭ ਤੋਂ ਪਹਿਲੀ ਸ਼ਾੜਵ ਜਾਤੀ ਦੀ ਉਪਜਾਤੀ ਹੈ ਸ਼ਾੜਵ ਸੰਪੂਰਨ, ਮਤਲਬ ਕਿ ਪਹਿਲਾਂ 6 ਸਵਰ ਲੱਗਣਗੇ, ਅਰੋਹ ਦੇ ਵਿੱਚ 6 ਤੇ ਅਵਰੋਹ ਦੇ ਵਿੱਚ 7 ਹਨ। ਜਿਸ ਦੇ ਅਰੋਹ ਵਿੱਚ 6 ਅਤੇ ਅਵਰੋਹ ਵਿੱਚ 7 ਸਵਰ ਲੱਗਣ, ਉਹ ਸ਼ਾੜਵ ਸੰਪੂਰਨ ਜਾਤੀ ਦਾ ਰਾਗ ਹੋਵੇਗਾ, ਜਿਵੇਂ ਰਾਗ ਅਲਈਆ ਬਿਲਾਵਲ, ਰਾਗ ਖਮਾਜ, ਰਾਗ ਜੌਨਪੁਰੀ ਇਸ ਜਾਤੀ ਦੇ ਅੰਤਰਗਤ ਆਉਂਦੇ ਹਨ। ਸ਼ਾੜਵ ਸ਼ਾੜਵ, ਜਿਸ ਦੇ ਅਰੋਹ ਅਤੇ ਅਵਰੋਹ ਦੋਵਾਂ ਵਿੱਚ 6-6 ਸਵਰਾਂ ਦਾ ਪ੍ਰਯੋਗ ਹੋਵੇ, ਜਿਵੇਂ ਰਾਗ ਮਾਰਵਾ, ਪੂਰੀਆ ਅਤੇ ਸੋਹਣੀ ਆਦਿ। ਉਸ ਤੋਂ ਬਾਅਦ ਅਗਲੀ ਜਾਤੀ ਆ ਗਈ ਸ਼ਾੜਵ ਔੜਵ। ਜਿਸ ਰਾਗ ਦੇ ਅਰੋਹ ਵਿੱਚ 6 ਅਤੇ ਅਵਰੋਹ ਵਿੱਚ 5 ਸਵਰਾਂ ਦਾ ਪ੍ਰਯੋਗ ਹੋਵੇ, ਉਹ ਸ਼ਾੜਵ ਔੜਵ ਜਾਤੀ ਰਾਗ ਕਹਾਏਗਾ। ਹਾਂਜੀ, ਇਹ ਆਪਣੀ ਜਿਹੜੀਆਂ ਸ਼ਾੜਵ ਜਾਤੀ ਦੀਆਂ ਤਿੰਨ ਉਪਜਾਤੀਆਂ ਇੱਥੇ ਕੰਪਲੀਟ ਹੁੰਦੀਆਂ। ਅੱਗੇ ਅੱਗੇ ਆਪਣੀ ਆਖਰੀ ਜਾਤੀ ਔੜਵ ਜਾਤੀ। ਸਭ ਤੋਂ ਪਹਿਲੀ ਹੈ ਔੜਵ ਸੰਪੂਰਨ, ਜਿਸ ਦੇ ਅਰੋਹ ਵਿੱਚ 5 ਅਤੇ ਅਵਰੋਹ ਵਿੱਚ 7 ਸਵਰਾਂ ਦਾ ਪ੍ਰਯੋਗ ਹੋਵੇ, ਉਹ ਇਸ ਜਾਤੀ ਦੇ ਅੰਤਰਗਤ ਆਉਂਦੇ ਹਨ, ਜਿਵੇਂ ਰਾਗ ਬਿਹਾਗ, ਦੇਸ, ਭੀਮਪਲਾਸੀ, ਆਸਾਵਰੀ, ਕੇਦਾਰ। ਅਗਲੀ ਆ ਗਈ ਔੜਵ ਸ਼ਾੜਵ। ਅਰੋਹ ਵਿੱਚ 5 ਅਤੇ ਅਵਰੋਹ ਵਿੱਚ 6 ਸਵਰਾਂ ਵਾਲੇ ਰਾਗ ਦੀ ਜਾਤੀ ਔੜਵ ਸ਼ਾੜਵ ਕਹਾਏਗੀ, ਜਿਵੇਂ ਰਾਗ ਸ਼ੰਕਰਾ, ਰਾਗ ਰਾਗੇਸ਼ਵਰੀ, ਰਾਗ ਜੋਗੀਆ। ਉਸ ਤੋਂ ਬਾਅਦ ਆਖਰੀ ਜਿਹੜੀ ਉਪਜਾਤੀ ਆ ਔੜਵ ਦੀ, ਔੜਵ ਔੜਵ, ਜਿਸ ਰਾਗ ਦੇ ਅਰੋਹ ਅਤੇ ਅਵਰੋਹ ਦੋਵਾਂ ਵਿੱਚ 5-5 ਸਵਰਾਂ ਦਾ ਪ੍ਰਯੋਗ ਹੋਵੇ, ਉਹ ਔੜਵ ਜਾਤੀ ਰਾਗ ਕਹਾਏਗਾ, ਜਿਵੇਂ ਰਾਗ ਹਿੰਡੋਲ, ਭੋਪਾਲੀ, ਦੁਰਗਾ, ਮਾਲਕੌਂਸ ਆਦਿ। ਹਾਂਜੀ, ਇਹ ਤਾਂ ਸੀਗੀਆਂ ਆਪਣੀਆਂ ਜਾਤੀਆਂ।
ਅੱਗੇ ਪੜ੍ਹਦੇ ਹਾਂ ਜੀ। ਹਿੰਦੁਸਤਾਨੀ ਸੰਗੀਤ ਵਿੱਚ ਕੁਝ ਰਾਗ ਅਜਿਹੇ ਹਨ ਜਿਨ੍ਹਾਂ ਵਿੱਚ ਵਿਵਾਦੀ ਸਵਰਾਂ ਦਾ ਪ੍ਰਯੋਗ ਕਰਕੇ ਸਵਰਾਂ ਦੀ ਗਿਣਤੀ 7 ਤੋਂ ਵੱਧ ਜਾਂਦੀ ਹੈ। ਜਿਵੇਂ ਰਾਗ ਭੈਰਵੀ ਵਿੱਚ ਅੱਜ ਕੱਲ੍ਹ 12 ਸਵਰਾਂ ਦਾ ਪ੍ਰਯੋਗ ਕਰ ਲਿਆ ਜਾਂਦਾ ਹੈ। ਠੀਕ ਹੈ। ਅਜਿਹੇ ਰਾਗ ਉਪਰੋਕਤ 9 ਜਾਤੀਆਂ ਦੇ ਅੰਤਰਗਤ ਵੀ ਨਹੀਂ ਆਉਂਦੇ। ਇਹਨਾਂ ਨੂੰ ਮਿਸ਼ਰ ਜਾਤੀ ਜਾਂ ਸੰਕੀਰਨ ਜਾਤੀ ਦੇ ਰਾਗ ਕਿਹਾ ਜਾਂਦਾ ਹੈ। ਹਾਂਜੀ, ਕਈ ਰਾਗ ਇਹੋ ਜਿਹੇ ਹੁੰਦੇ ਆ ਵੀ ਜਿਨ੍ਹਾਂ ਵਿੱਚ ਉਹ ਰਾਗ ਦੀ ਸੁੰਦਰਤਾ ਨੂੰ ਵਧਾਉਣ ਲਈ ਕੁਝ ਵਿਵਾਦੀ ਸਵਰਾਂ ਦਾ ਪ੍ਰਯੋਗ ਕਰ ਲਿਆ ਜਾਂਦਾ, ਜਿਹਦੇ ਕਰਕੇ ਉਹ ਸਵਰਾਂ ਦੀ ਗਿਣਤੀ 7 ਤੋਂ ਵੱਧ ਹੋ ਜਾਂਦੀ ਹੈ। ਤਾਂ ਜਿਹੜੇ ਉਹ ਰਾਗ ਆ, ਉਹ ਜਿਹੜੀਆਂ ਉੱਪਰ 9 ਜਾਤੀਆਂ ਇਹਨਾਂ ਦੇ ਅੰਤਰਗਤ ਨਹੀਂ ਆਉਂਦੇ, ਤਾਂ ਉਹਨਾਂ ਨੂੰ ਮਿਸ਼ਰ ਜਾਤੀ ਦੇ ਰਾਗ ਕਿਹਾ ਜਾਂਦਾ ਹੈ, ਸੰਕੀਰਨ ਜਾਤੀ ਦੇ ਰਾਗ ਕਿਹਾ ਜਾਂਦਾ ਹੈ। ਹਾਂਜੀ, ਹੁਣ ਇੱਕ ਵਾਰ ਆਪਣੇ ਕੋਲ ਇੱਕ ਚਾਰਟ ਬਣਿਆ ਹੋਇਆ, ਚਾਰਟ 'ਤੇ ਆਪਾਂ ਨਿਗਾਹ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੁੱਖ ਜਾਤੀਆਂ ਆਪਣੇ ਕੋਲ ਦਿੱਤੀਆਂ, ਸੰਪੂਰਨ, ਸ਼ਾੜਵ ਤੇ ਔੜਵ। ਸੰਪੂਰਨ ਦਾ ਮਤਲਬ 7 ਸਵਰ, ਸ਼ਾੜਵ ਦਾ ਮਤਲਬ 6 ਸਵਰ, ਔੜਵ ਦਾ ਮਤਲਬ 5 ਸਵਰ। ਠੀਕ ਹੈ। ਉਸ ਤੋਂ ਬਾਅਦ ਹੁਣ ਸੰਪੂਰਨ ਸੰਪੂਰਨ ਆਪਾਂ ਦੋ ਦੋ ਵਾਰੀ ਇਹ ਤਾਂ ਲਿਖੇ ਹੋਇਆ ਕਿਉਂਕਿ ਇੱਕ ਵਾਰੀ ਲਿਖਿਆ ਹੋਇਆ ਅਰੋਹ ਦਾ ਤੇ ਦੂਸਰੀ ਵਾਰ ਲਿਖਿਆ ਹੋਇਆ ਅਵਰੋਹ ਦਾ। ਜਿਵੇਂ ਇਹ ਲਿਖਿਆ ਨਾ ਸੰਪੂਰਨ ਸੰਪੂਰਨ, ਮਤਲਬ ਕਿ ਅਰੋਹ ਦੇ ਵਿੱਚ 7 ਸਵਰ, ਅਵਰੋਹ ਦੇ ਵਿੱਚ 7। ਉਸ ਤੋਂ ਅਗਲਾ ਅਰੋਹ ਦੇ ਵਿੱਚ 7, ਅਵਰੋਹ ਦੇ ਵਿੱਚ 5। ਉਸ ਤੋਂ ਅਗਲਾ ਅਰੋਹ ਦੇ ਵਿੱਚ 7 ਤੇ ਅਵਰੋਹ ਦੇ ਵਿੱਚ 5 ਸਵਰ। ਠੀਕ ਹੈ। ਉਸ ਤੋਂ ਬਾਅਦ ਆ ਸ਼ਾੜਵ ਦਾ ਆ ਗਿਆ, ਉਹ ਅਰੋਹ ਦੇ ਵਿੱਚ 6, ਅਵਰੋਹ ਦੇ ਵਿੱਚ 5। ਉਸ ਤੋਂ ਬਾਅਦ ਅਗਲਾ ਆ ਗਿਆ ਸ਼ਾੜਵ ਸ਼ਾੜਵ, ਮਤਲਬ ਅਰੋਹ ਦੇ ਵਿੱਚ ਵੀ 6 ਸਵਰ ਤੇ ਅਵਰੋਹ ਦੇ ਵਿੱਚ ਵੀ 6 ਸਵਰ। ਉਸ ਤੋਂ ਬਾਅਦ ਅਗਲਾ ਆ ਗਿਆ ਅਰੋਹ ਦੇ ਵਿੱਚ 6 ਸਵਰ, ਅਵਰੋਹ ਦੇ ਵਿੱਚ 5 ਸਵਰ। ਉਸੇ ਤਰ੍ਹਾਂ ਔੜਵ ਦੀਆਂ ਉਪਜਾਤੀਆਂ ਆ ਗਈਆਂ। ਠੀਕ ਹੈ। ਜਿਵੇਂ ਸਭ ਤੋਂ ਪਹਿਲਾਂ ਔੜਵ ਸੰਪੂਰਨ, ਮਤਲਬ ਅਰੋਹ ਦੇ ਵਿੱਚ 5 ਸਵਰ, ਅਵਰੋਹ ਦੇ ਵਿੱਚ 7। ਅਗਲੀ ਆ ਗਈ ਔੜਵ ਸ਼ਾੜਵ, ਅਰੋਹ ਦੇ ਵਿੱਚ 5 ਸਵਰ, ਅਵਰੋਹ ਦੇ ਵਿੱਚ 6। ਤੇ ਲਾਸਟ ਆ ਗਈ ਔੜਵ ਔੜਵ, ਮਤਲਬ ਅਰੋਹ ਦੇ ਵਿੱਚ ਵੀ 5 ਸਵਰ ਤੇ ਅਵਰੋਹ ਦੇ ਵਿੱਚ ਵੀ 5 ਸਵਰ। ਹਾਂਜੀ, ਅੱਗੇ ਪੜ੍ਹਦੇ ਹਾਂ। ਰਾਗਾਂ ਦੀਆਂ ਉਪਰੋਕਤ ਜਾਤੀਆਂ ਦੇ ਆਧਾਰ 'ਤੇ ਰਾਗਾਂ ਦੀ ਸੰਖਿਆ ਦਾ ਪਤਾ ਚੱਲਦਾ ਹੈ। ਉਂਝ ਤਾਂ ਰਾਗਾਂ ਦੀ ਗਿਣਤੀ ਕੋਈ ਨਿਸ਼ਚਿਤ ਨਹੀਂ ਹੈ। 17ਵੀਂ ਸ਼ਤਾਬਦੀ ਵਿੱਚ ਦੱਖਣੀ ਸੰਗੀਤ ਵਿਦਵਾਨ ਪੰਡਿਤ ਵੈਂਕਟ ਮੁਖੀ ਨੇ ਗਣਿਤ ਦੇ ਆਧਾਰ 'ਤੇ ਸ਼ੁੱਧ ਅਤੇ ਵਿਕਰਿਤ 12 ਸਵਰਾਂ ਤੋਂ 72 ਥਾਟਾਂ ਦੀ ਉਤਪਤੀ ਕੀਤੀ ਸੀ ਅਤੇ ਫਿਰ ਇੱਕ ਥਾਟ ਤੋਂ ਇਹਨਾਂ ਜਾਤੀਆਂ ਦੇ ਆਧਾਰ 'ਤੇ 484 ਰਾਗ ਉਤਪੰਨ ਕੀਤੇ ਅਤੇ 72 ਥਾਟਾਂ ਤੋਂ ਕੁੱਲ 34,848 ਰਾਗਾਂ ਦੀ ਉਤਪਤੀ ਦਾ ਵਿਧਾਨ ਦੱਸਿਆ। ਹਾਂਜੀ, ਕਹਿੰਦੇ ਜਿਹੜੇ ਦੱਖਣ ਦੇ ਇੱਕ ਸੰਗੀਤ ਵਿਦਵਾਨ ਸੀਗੇ ਪੰਡਿਤ ਵੈਂਕਟ ਮੁਖੀ, ਉਹਨਾਂ ਦੇ ਅਨੁਸਾਰ ਕਹਿੰਦੇ ਸ਼ੁੱਧ ਤੇ ਵਿਕਰਿਤ 12 ਸਵਰਾਂ ਤੋਂ ਮਿਲਾ ਕੇ ਉਹਨਾਂ ਨੇ 72 ਥਾਟਾਂ ਦੀ ਜਿਹੜੀ ਉਤਪਤੀ ਕੀਤੀ ਸੀ। ਉਸ ਤੋਂ ਬਾਅਦ ਉਹ ਕਹਿੰਦੇ ਵੀ ਇੱਕ ਥਾਟ ਵਿੱਚੋਂ ਇਹਨਾਂ ਜਾਤੀਆਂ ਦੇ ਆਧਾਰ 'ਤੇ 484 ਰਾਗ ਆ ਜਿਹੜੇ ਉਤਪੰਨ ਕੀਤੇ ਜਾ ਸਕਦੇ ਆ ਅਤੇ ਟੋਟਲ 72 ਥਾਟਾਂ ਵਿੱਚੋਂ 34,848 ਰਾਗਾਂ ਦੀ ਉਤਪਤੀ ਹੋ ਸਕਦੀ ਹੈ। ਪਰ ਆਪਣੇ 10 ਥਾਟ ਹੈ, ਕਿਉਂਕਿ ਉਹਨਾਂ ਵਿੱਚੋਂ ਜਿਹੜੇ ਸਾਰੇ ਜਿਹੜੇ ਰਾਗ ਬਣੇ ਆ, ਉਹ ਸਾਰੇ ਹੀ ਰਾਗ ਮਧੁਰ ਤੇ ਪ੍ਰਭਾਵਸ਼ਾਲੀ ਨਹੀਂ ਹੈਗੇ। ਤਾਂ ਇਹਨਾਂ ਵਿੱਚੋਂ 10 ਥਾਟ ਚੁਣੇ ਗਏ ਆ ਜਿਹੜੇ ਸੁਣਨ ਵਿੱਚ ਰੰਜਕਤਾ ਜਿਨ੍ਹਾਂ ਵਿੱਚ, ਜਿਨ੍ਹਾਂ ਥਾਟਾਂ ਵਿੱਚ ਮਧੁਰਤਾ, ਅਤੇ ਉਹਨਾਂ ਦੇ ਅੰਤਰਗਤ ਵੀ ਇਹੋ ਜਿਹੇ ਰਾਗ ਚੁਣੇ ਗਏ ਆ ਜਿਹੜੇ ਰਾਗ ਮਧੁਰ ਹੈ, ਠੀਕ ਹੈ, ਜਿਹੜੇ ਰਾਗ ਪ੍ਰਭਾਵਸ਼ਾਲੀ ਹੈ। ਰਾਗਾਂ ਦੀ ਅੱਗੇ ਪੜ੍ਹਦੇ ਹਾਂ। ਰਾਗਾਂ ਦੀ ਇਹ ਉਤਪੱਤੀ ਉਹਨਾਂ ਰਾਗਾਂ ਦੀਆਂ ਜਾਤੀਆਂ ਦੇ ਆਧਾਰ 'ਤੇ ਹੀ ਕੀਤੀ। ਗਣਿਤ ਦੇ ਆਧਾਰ 'ਤੇ ਪ੍ਰਾਪਤ ਇਤਨੇ ਵਧੇਰੇ ਰਾਗਾਂ ਦੀ ਉਤਪੱਤੀ ਕੀਤੀ। ਇਸ ਤਰ੍ਹਾਂ ਪ੍ਰਾਪਤ ਸਾਰੇ ਰਾਗ ਰੰਜਕ ਨਹੀਂ। ਹਾਂਜੀ, ਉਹੀ ਗੱਲ ਜੋ ਮੈਂ ਸਮਝਾਈ ਹੈ ਕਿ ਕਹਿੰਦੇ ਇਸ ਤਰ੍ਹਾਂ ਜੋ ਸਾਰੇ ਰਾਗ ਪ੍ਰਾਪਤ ਹੋਏ, ਉਹ ਸਾਰੇ ਰਾਗ ਰੰਜਕ ਨਹੀਂ ਹੋ ਸਕਦੇ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਪ੍ਰਚਾਰ ਵਿੱਚ ਤਕਰੀਬਨ 200 ਦੇ ਲਗਭਗ ਰਾਗ ਹੀ ਹਨ। ਇਹਨਾਂ ਵਿੱਚੋਂ ਵੀ ਪ੍ਰਚਲਿਤ ਰਾਗ ਤਾਂ 60 ਦੇ ਲਗਭਗ ਹੀ ਹਨ, ਬਾਕੀ ਰਾਗ ਅਪ੍ਰਚਲਿਤ ਕਹੇ ਜਾ ਸਕਦੇ ਹਨ। ਹਾਂਜੀ, ਸੋ ਅੱਜ ਦਾ ਆਪਣਾ ਟੋਪਿਕ ਇਹ ਇੱਥੇ ਹੀ ਖਤਮ ਹੁੰਦਾ ਹੈ, ਅਤੇ ਇਹਨੂੰ ਇੱਕ ਵਾਰੀ ਤੁਸੀਂ ਆਪਣੀ ਕਿਤਾਬ 'ਚੋਂ ਜ਼ਰੂਰ ਪੜ੍ਹੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਇਹ ਯਾਦ ਹੋ ਜੇ, ਠੀਕ ਹੈ। ਬਿਲਕੁਲ ਆਸਾਨ ਟੋਪਿਕ ਹੈ, ਕੋਈ ਬਾਹਲਾ ਇਹਦੇ 'ਚ ਕਨਫਿਊਜ਼ਨ ਵਾਲਾ ਕੋਈ ਜ਼ਿਆਦਾ ਕੰਮ ਹੈ ਨਹੀਂ ਗਾ। ਅਤੇ ਸਾਰੇ ਇੱਕ ਵਾਰੀ ਰਿਵੀਜ਼ਨ ਜ਼ਰੂਰ ਕਰਿਆ ਕਰੋ ਵੀਡੀਓ ਦੇਖਣ ਤੋਂ ਬਾਅਦ, ਬੁੱਕ 'ਚੋਂ ਦੇਖਿਆ ਕਰੋ, ਕੋਸ਼ਿਸ਼ ਕਰਿਆ ਕਰੋ ਵੀ ਇਸ ਵਿੱਚ ਜਿਹੜੇ ਸ਼ੋਰਟ ਆਨਸਰ ਤੁਹਾਡੇ ਕੁਐਸਚਨ ਬਣਦੇ ਆ ਉਹ ਜ਼ਰੂਰ ਬਣਾਇਆ ਕਰੋ। ਮੇਨ ਮੇਨ ਜਿਹੜੀਆਂ ਲਾਈਨਾਂ ਉਹਨਾਂ ਨੂੰ ਅੰਡਰਲਾਈਨ ਕਰਿਆ ਕਰੋ, ਠੀਕ ਹੈ। ਜਿਵੇਂ ਆਹ ਵੈਂਕਟ ਮੁਖੀ ਵਾਲਾ ਇੱਕ ਕੰਸੈਪਟ ਸੀਗਾ ਵੀ ਜਾਤੀਆਂ ਦੇ ਆਧਾਰ 'ਤੇ ਵੀ ਇੰਨੇ ਥਾਟ 72 ਥਾਟ ਬਣ ਸਕਦੇ ਆ, ਹੈ ਨਾ, ਅਤੇ ਉਹਨਾਂ ਵਿੱਚੋਂ ਇੱਕ ਥਾਟ ਵਿੱਚੋਂ 484 ਰਾਗ ਬਣ ਸਕਦੇ ਆ। ਮੁੜ ਕੇ ਅੱਗੇ ਕਹਿੰਦੇ ਵੀ 72 ਥਾਟਾਂ ਵਿੱਚੋਂ ਹੀ 34,848 ਰਾਗਾਂ ਦੀ ਉਤਪੱਤੀ ਹੋ ਸਕਦੀ ਹੈ। ਅਤੇ ਉਹ ਵੀ ਕਹਿੰਦੇ ਵੀ ਸਾਰੇ ਰਾਗ ਤਾਂ ਉਹਦੇ ਮਧੁਰ ਅਤੇ ਰੰਜਕ ਨਹੀਂ ਹੋ ਸਕਦੇ, ਅਤੇ ਉਹਨਾਂ ਵਿੱਚੋਂ ਉਹਨਾਂ ਨੇ ਫਿਰ ਉਹੀ ਰਾਗ ਚੁਣੇ ਜਿਹੜੇ ਸੁਣਨ ਵਿੱਚ ਮਧੁਰ ਅਤੇ ਪ੍ਰਭਾਵਸ਼ਾਲੀ ਲੱਗਦੇ ਆ, 200 ਦੇ ਲਗਭਗ ਕਰੀਬ, ਅਤੇ ਉਹਨਾਂ ਵਿੱਚੋਂ ਵੀ ਪ੍ਰਚਲਿਤ ਰਾਗ ਹੈ ਜਿਹੜੇ ਉਹ ਲਗਭਗ 60 ਦੇ ਕਰੀਬ ਹੀ ਹੈਗੇ ਆ, ਜਿਹੜੇ ਜ਼ਿਆਦਾਤਰ ਗਾਏ ਜਾਂਦੇ ਆ। ਸੋ ਦੋਸਤੋ, ਆਪਣਾ ਅੱਜ ਦਾ ਟੋਪਿਕ ਇੱਥੇ ਹੀ ਖਤਮ ਹੁੰਦਾ ਹੈ। ਕਿਸੇ ਨੂੰ ਵੀ ਇਸ ਟੋਪਿਕ ਪ੍ਰਤੀ ਕੋਈ ਵੀ ਡਾਊਟ ਹੈ ਤਾਂ ਕਮੈਂਟ ਬਾਕਸ 'ਚ ਮੈਸੇਜ ਜ਼ਰੂਰ ਛੱਡੋ ਅਤੇ ਮੈਂ ਉਹਦਾ ਰਿਪਲਾਈ ਕਰਾਂਗਾ। ਅਤੇ ਇੱਦਾਂ ਹੀ ਚੈਨਲ ਨਾਲ ਬਣੇ ਰਹੋ। ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ Press ਕਰੋ ਤਾਂ ਕਿ ਸਭ ਤੋਂ ਪਹਿਲਾਂ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂ ਤੁਹਾਡੇ ਕੋਲ ਉਸਦਾ ਨੋਟੀਫਿਕੇਸ਼ਨ ਆਵੇ ਸਭ ਤੋਂ ਪਹਿਲਾਂ। ਅਤੇ ਇਸ ਨੂੰ ਆਪਣੇ ਸਾਥੀ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਹ ਵੀ ਇਸ ਦਾ ਲਾਭ ਉਠਾ ਸਕਣ। ਅਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।